ਕਿਸਾਨਾਂ ਨੂੰ ਖੇਤਾਂ ਵਿੱਚ ਬਿਜਲੀ ਦੀ ਸਪਲਾਈ ਪੂਰੀ ਨਾ ਮਿਲਣ ਕਾਰਨ ਕਿਸਾਨਾਂ ਦਾ ਇੱਕ ਵਫਦ ਰੁੜਕਾ ਖੁਰਦ ਬਿਜਲੀ ਦਫ਼ਤਰ ਵਿਖੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਆਪਣਾ ਮੰਗ ਪੱਤਰ ਦੇਣ ਲਈ ਪਹੁੰਚਿਆ, ਜਿੱਥੇ ਕਿ ਮੌਜੂਦ ਵਿਭਾਗ ਦੇ ਜੇਈ ਨੇ ਕਿਹਾ ਕਿ ਉਹ ਇਹ ਮੰਗ ਪੱਤਰ ਐਕਸੀਅਨ ਗੁਰਾਇਆ ਨੂੰ ਦੇਣ, ਪਰ ਗੁਰਾਇਆ ਪਹੁੰਚਣ ਤੇ ਕਿਸਾਨਾਂ ਨੂੰ ਨਿਰਾਸ਼ਾ ਹੀ ਹੱਥ ਲੱਗੀ। ਨਾ ਤਾਂ ਉਹਨਾਂ ਨੂੰ ਐਸਡੀਓ ਰੈਂਕ ਦਾ ਅਧਿਕਾਰੀ ਮਿਲਿਆ ਤੇ ਨਾ ਹੀ ਐਕਸੀਅਨ ਮੌਜੂਦ ਸੀ, ਜਿਸ ਦੇ ਚੱਲਦਿਆਂ ਉਹ ਆਪਣਾ ਮੰਗ ਪੱਤਰ ਨਹੀਂ ਦੇ ਸਕੇ। ਇਸ ਮੌਕੇ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਪ੍ਰਧਾਨ ਸੁਖਵੀਰ ਸਿੰਘ ਨੇ ਕਿਹਾ ਕਿ ਬਿਜਲੀ ਦੀ ਸਪਲਾਈ ਕਿਸਾਨਾਂ ਨੂੰ ਪੂਰੀ ਨਹੀਂ ਮਿਲ ਰਹੀ, ਜਿਸ ਨਾਲ ਜਿੱਥੇ ਪਾਣੀ ਦੀ ਬਰਬਾਦੀ ਹੋ ਰਹੀ ਹੈ, ਉੱਥੇ ਹੀ ਕਿਸਾਨਾਂ ਦੇ ਸੋਮੇ ਅਤੇ ਫਸਲ ਨੂੰ ਵੀ ਨੁਕਸਾਨ ਪਹੁੰਚ ਰਿਹਾ ਹੈ। ਉਨ੍ਹਾਂ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਵੱਡਾ ਇਕੱਠ ਕਰਕੇ ਆਪਣੀਆਂ ਸਮੱਸਿਆਵਾਂ ਦੇ ਹੱਲ ਲਈ ਪ੍ਰਦਰਸ਼ਨ ਕੀਤਾ ਜਾਵੇਗਾ।
ਅੱਜ ਕਿਸਾਨ ਵੀਰ ਸਾਰੇ ਜਿੱਦਾਂ ਇਕੱਠੇ ਹੋ ਕੇ ਤਿੰਨਾਂ ਚੌਂ ਪਿੰਡਾਂ ਦੇ, ਰਾਜਪੁਰਾ, ਧੁਲੇਤਾ, ਸਮਰਾੜੀ, ਕੁਲਬੋਤਾ ਤੋਂ ਇਕੱਠੇ ਹੋ ਕੇ ਆਏ ਸੀਗੇ। ਜਿੱਦਾਂ ਰਾਜਪੁਰਾ ਜਿਹੜਾ ਫੀਡ ਆ, ਉੱਥੇ ਬੱਤੀ ਪੂਰੀ ਨਹੀਂ ਦਿੰਦੇ ਹੈਗੇ ਇਹ। ਅਸੀਂ ਇਹਨਾਂ ਨੂੰ ਜੇਈ ਸਾਹਿਬ ਨੂੰ ਮਿਲੇ ਛੋਟੇ ਰੁੜਕੇ, ਐਸਡੀਓ ਸਾਹਿਬ ਮਿਲੇ ਨਹੀਂ ਸਾਨੂੰ, ਤੇ ਐਕਸੀਅਨ ਸਾਹਿਬ ਕੋਲ ਆਏ ਆ, ਉਹ ਵੀ ਨਹੀਂ ਇੱਥੇ ਹੈਗੇ। ਉਹਨਾਂ ਨੂੰ ਫੋਨ ਕੀਤਾ, ਫੋਨ ਵੀ ਨਹੀਂ ਉਠਾ ਰਹੇ। ਤੇ ਅਸੀਂ ਇਹਨਾਂ ਨੂੰ ਬੇਨਤੀ ਕਰਨ ਆਏ ਸੀ ਵੀ ਜੇ ਕੋਈ ਫਾਲਟ ਆ ਲਾਈਨ ਦੇ ਵਿੱਚ, ਉਹ ਦੇਖੋ, ਜਾਂ ਸਾਨੂੰ ਦੱਸੋ ਵੀ ਤੁਸੀਂ ਕਿਉਂ ਬੱਤੀ ਇੰਨੀ ਘੱਟ ਦਿੰਦੇ ਆ। 5 ਤੋਂ 4 ਘੰਟੇ ਬੱਤੀ ਆਉਂਦੀ ਆ, ਉਹ ਵੀ ਘੰਟਾ ਘੰਟਾ ਆਉਂਦੀ ਆ। ਜਦ ਤੱਕ ਕਿਆਰਾ ਲਾਗੇ ਜਾਣ ਵਾਲਾ ਹੁੰਦਾ, ਉਹ ਜਦ ਨੂੰ ਬੱਤੀ ਚੱਲ ਜਾਂਦੀ ਆ। ਉਹ ਪਾਣੀ ਦਿੱਤੇ ਦਾ ਵੀ ਕੋਈ ਫਾਇਦਾ ਨਹੀਂ, ਜਿਹੜਾ ਘੰਟਾ ਡੇਢ ਘੰਟਾ ਬੱਤੀ ਆਈ ਤੇ ਦੂਆ ਕਰਨਾ, ਉਹਦਾ ਪਾਣੀ ਦਿੱਤੇ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਤੇ ਪਾਣੀ ਦਾ ਵੀ ਨੁਕਸਾਨ ਹੋ ਜਾਂਦਾ ਆ। ਤੇ ਇੱਦਾਂ ਬੱਤੀ ਦਿੱਤੀ ਦਾ ਕੋਈ ਫਾਇਦਾ ਨਹੀਂ। ਜੇ ਕੋਈ ਬੱਤੀ ਦੇਣੀ ਆ, ਪੂਰੇ 6 ਘੰਟੇ ਜਾਂ 5 ਘੰਟੇ ਜਾਂ 8 ਘੰਟੇ ਲਗਾਤਾਰ ਦੇਣ। ਜਿਹੜਾ ਘੰਟਾ ਘੰਟਾ ਬੱਤੀ ਦਿੰਦੇ, ਉਹਨਾਂ ਪਾਣੀ ਦਾ ਵੀ ਨੁਕਸਾਨ ਆ ਤੇ ਜ਼ਿਮੀਂਦਾਰ ਵੀ ਖੱਜਲ ਖੁਆਰੀ ਹੁੰਦੀ ਆ। ਤੇ ਬਾਕੀ ਅਸੀਂ ਜਿੰਨੇ ਵੀ ਕਿਸਾਨ ਵੀਰ ਆ, ਅਸੀਂ ਮਿਲਣਾ ਚਾਹੁੰਦੇ ਸੀ ਐਕਸੀਅਨ ਸਾਹਿਬ ਨੂੰ, ਮਿਲੇ ਨਹੀਂ ਹੈਗੇ। ਤੇ ਉਹਨਾਂ ਦੇ ਦਫ਼ਤਰ ਮੂਹਰੇ ਅਸੀਂ ਖੜ੍ਹੇ ਆ ਇਸ ਟਾਈਮ। ਤੇ ਬੜੀ ਪਰੇਸ਼ਾਨੀ ਆਉਂਦੀ ਹੈ ਕਿਸਾਨਾਂ ਨੂੰ, ਇਹਦਾ ਹੱਲ ਕੀਤਾ ਜਾਵੇ।
ਤੇ ਗੱਲ ਵਗੈਰਾ ਨਹੀਂ ਹੋਈ ਭਾਜੀ?
ਉਹਨਾਂ ਨੂੰ ਫੋਨ ਕੀਤਾ, ਫੋਨ ਚੱਕਦੇ ਨਹੀਂ ਪਏ ਹੈਗੇ, ਨਾ ਕੋਈ ਮੈਸੇਜ। ਹਾਂਜੀ।
ਕਿੰਨਾ ਟਾਈਮ ਹੋ ਗਿਆ ਆਇਆਂ ਨੂੰ?
ਸਾਨੂੰ ਹੋ ਗਿਆ ਅੱਧਾ ਘੰਟੇ ਦੇ ਕਰੀਬ ਹੋ ਚੱਲਾ, 25 ਮਿੰਟ ਇੱਥੇ ਦੇ ਕਰੀਬ ਹੋ ਚੱਲੇ ਆਇਆਂ ਨੂੰ।
ਕੀ ਕਹਿੰਦੇ ਆ ਤੁਹਾਨੂੰ?
ਉਹ ਕਹਿੰਦੇ ਵੀ ਮੀਟਿੰਗ 'ਚ ਗਏ ਆ, ਆਉਣ ਵਾਲੇ ਆ ਜਾਂ ਕੁਛ ਵੀ। ਅਸੀਂ ਕਿਹਾ ਸਾਡੀ ਫੋਨ ਤੇ ਗੱਲ ਕਰਾ ਦਿਓ ਵੀ ਜੇ ਆਉਣਾ ਉਹਨਾਂ ਨੇ ਜਾਂ ਕੁਛ ਵੀ, ਅਸੀਂ ਵੇਟ ਕਰ ਲੈਂਦੇ ਆ।
ਗੱਲ ਵੀ ਨਹੀਂ ਕਰਾ
ਕੋਈ ਗੱਲ ਨਹੀਂ ਹੁੰਦੀ ਪਈ, ਕੋਈ ਕੁਛ ਨਹੀਂ ਹੈਗਾ।
ਫਿਰ ਅਸੀਂ ਸਾਰਿਆਂ ਦੇ ਫੋਨਾਂ ਤੋਂ ਫੋਨ ਲਾਏ।
ਤੁਸੀਂ ਮੰਗ ਪੱਤਰ ਦਿੱਤਾ ਨਹੀਂ ਹੈ ਨਾ ਫਿਰ?
ਨਹੀਂ, ਮੰਗ ਪੱਤਰ ਲੈ ਆਊਗਾ ਇੱਥੇ ਕੋਈ ਤਾਂਹੀਓ ਦੇਵਾਂਗੇ ਜੀ। ਐਸਡੀਓ ਸਾਹਿਬ ਵੀ ਨਹੀਂ ਹੈਗੇ, ਐਕਸੀਅਨ ਸਾਹਿਬ ਨਹੀਂ ਹੈਗੇ, ਜੇਈ ਸਾਹਿਬ ਕਹਿੰਦੇ ਵੀ ਉਹਨਾਂ ਕੋਲ ਜਾਓ, ਉਹਨਾਂ ਨੂੰ ਦਿਓ।
ਉਹਨਾਂ ਨੂੰ ਪਟਿਆਲੇ।
ਪਹਿਲਾਂ ਜੁੜ ਕੇ ਆਏ ਆ ਅਸੀਂ, ਘੰਟਾ ਡੇਢ ਘੰਟਾ ਬਹਿ ਕੇ, ਹੁਣ ਇੱਥੇ ਕੋਈ ਸਾਡੀ ਗੱਲ ਸੁਣਵਾਈ ਨਹੀਂ ਹੋ ਰਹੀ ਇਸ ਚੱਕਰ।
ਮੇਰਾ ਬਲਰਾਜ ਸਿੰਘ ਨਾਮ ਆ, ਮੈਂ ਪਿੰਡ ਧੁਲੇਤਾ ਤੋਂ ਆਇਆ ਹੋਇਆ ਤੇ ਸਾਡੇ ਬਿਜਲੀ ਬੋਰਡ 'ਚ ਬਿਜਲੀ ਪੂਰੀ ਨਹੀਂ ਦਿੱਤੀ ਜਾ ਰਹੀ। ਰਾਜਪੁਰਾ ਫੀਡਰ, ਲੱਲੀਆਂ ਫੀਡਰ ਤੇ ਅਸੀਂ ਰੁੜਕਾ ਖੁਰਦ ਆਏ ਸੀਗੇ ਬਿਜਲੀ ਘਰ, ਉੱਥੇ ਬਿਜਲੀ ਵਾਲਿਆਂ ਨੂੰ ਮਿਲੇ, SDO ਟੱਕਰਿਆ ਨਹੀਂ ਹੈਗਾ। ਉਹ ਕਹਿੰਦੇ ਜਾ ਕੇ XEN ਨੂੰ ਮਿਲੋ। ਉਹਨਾਂ ਨੂੰ ਫੋਨ ਆਉਂਦਾ ਪਟਿਆਲਿਓਂ, ਕਹਿੰਦੇ ਫੋਨ ਉਹ ਕੱਟ ਆਉਂਦੇ ਆ। ਅਸੀਂ XEN ਨੂੰ ਮਿਲਣ ਆਏ ਆ, ਉੱਥੇ XEN ਟੱਕਰੇ ਨਹੀਂ ਸਾਨੂੰ, ਤੇ ਇਸ ਕਰਕੇ ਅਸੀਂ ਹੁਣ ਮੰਗ ਪੱਤਰ ਲੈ ਕੇ ਆਏ ਸੀਗੇ ਦੇਣ ਨੂੰ। ਅਸੀਂ ਕਿਹਾ ਬਿਜਲੀ ਸਾਡੀ ਪੂਰੀ ਜਾਂ 8 ਘੰਟੇ ਦਿੱਤੀ ਜਾਵੇ। ਹੁਣ ਅਸੀਂ ਇੱਥੇ ਕਾਰਵਾਈ ਕਰਾਂਗੇ, ਹੁਣ ਦੇਖੋ ਕੀ ਬਣਦਾ ਇਹਨਾਂ ਦਾ।
ਆਉਣ ਵਾਲੇ ਦਿਨਾਂ
ਆਉਣ ਵਾਲੇ ਦਿਨਾਂ 'ਚ ਜੇ ਅਸੀਂ ਹੋਰ ਇਕੱਠੇ ਹੋ ਕੇ ਆਵਾਂਗੇ ਤੇ ਸਾਡੀ ਮੰਗ ਨੂੰ ਪੂਰਾ ਕੀਤਾ ਜਾਵੇ, 8 ਘੰਟੇ ਬਿਜਲੀ ਪੂਰੀ ਦਿੱਤੀ ਜਾਵੇ।